ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਹੈਗੀ ਜੀ ਆਪਣੀ ਦੇਸੀ ਘਿਓ ਦੀ। ਦੇਸੀ ਘਿਓ ਨੂੰ ਆਪਾਂ ਜਦੋਂ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖਦੇ ਹਾਂ ਤੇ ਕਈ ਵਾਰੀ ਨਾ ਇਹਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਆ। ਉਹ ਸਮੈਲ ਦੂਰ ਕਰਨ ਵਾਸਤੇ ਹੀ ਆਪਾਂ ਤੁਹਾਨੂੰ ਦੱਸਾਂਗੇ, ਦੋ ਚੀਜ਼ਾਂ ਵਿੱਚ ਇਹਦੇ ਐਡ ਕਰਾਂਗੇ ਜਿਹੜੀ ਘਿਓ ਦੇ ਵਿੱਚੋਂ ਬਿਲਕੁਲ ਵੀ ਸਮੈਲ ਨਹੀਂ ਆਊਗੀ, ਜਿੰਨੇ ਤੁਸੀਂ ਲੰਮੇ ਸਮੇਂ ਤੱਕ ਇਹਨੂੰ ਮਰਜ਼ੀ ਰੱਖ ਸਕਦੇ ਹੋ। ਤੇ ਦੇਖੋ ਜੀ, ਜ਼ਿਆਦਾਤਰ ਤਾਂ ਸਟੀਲ ਦੇ ਬਰਤਨ ਦੇ ਵਿੱਚ ਘੱਟ ਘਿਓ ਆਪਾਂ ਨੂੰ ਪਾਉਣਾ ਚਾਹੀਦਾ ਵਾ, ਤੇ ਜੇ ਆਪਾਂ ਵਰਤਦੇ ਰਹਿੰਦੇ ਹਾਂ ਤਾਂ ਫਿਰ ਇਹਦੇ ਵਿੱਚ ਤੁਸੀਂ ਥੋੜ੍ਹੇ ਟਾਈਮ ਲਈ ਪਾ ਸਕਦੇ ਹੋ, ਤੇ ਨਹੀਂ ਜੇ ਜ਼ਿਆਦਾ ਲੰਮੇ ਸਮੇਂ ਤੱਕ ਸਟੋਰ ਕਰਨਾ ਹੈ ਤਾਂ ਤੁਸੀਂ ਇੱਕ ਕੰਚ ਦਾ ਇਸ ਤਰੀਕੇ ਦੇ ਨਾਲ ਬਰਤਨ ਲੈਣੇ ਆ ਤੇ ਕੋਈ ਵੀ ਡੱਬੇ ਲੈ ਸਕਦੇ ਹੋ ਤੇ ਉਹਨਾਂ ਦੇ ਵਿੱਚ ਸਟੋਰ ਕਰਕੇ ਰੱਖੋ। ਤੇ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਆਪਾਂ ਕਿਵੇਂ ਇਹਦਾ ਤਰੀਕਾ ਵਰਤਣਾ ਆ, ਦੇਸੀ ਘਿਓ ਨੂੰ ਆਪਾਂ ਕਿਵੇਂ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖਾਂਗੇ। ਚਲੋ ਜੀ, ਹੁਣ ਇੱਥੇ ਆਪਾਂ ਨੇ ਇੱਕ ਕੜਾਹੀ ਲੈ ਲਈ। ਕੜਾਹੀ ਦੇ ਵਿੱਚ ਆਪਾਂ ਇਹ ਘਿਓ ਨੂੰ ਪਹਿਲਾਂ ਪਾ ਦਿੰਨੇ ਆ। ਲਓ ਜੀ, ਆਪਾਂ ਹੁਣ ਗੈਸ ਨੂੰ ਔਨ ਕਰ ਦਿੰਨੇ ਆ ਤੇ ਇਹਦੇ ਵਿੱਚ ਪਾ ਲੈਂਦੇ ਆਪਾਂ ਘਿਓ। ਲਓ ਜੀ, ਆਪਣਾ ਘਿਓ ਹੋ ਗਿਆ ਬਿਲਕੁਲ ਗਰਮ, ਤੇ ਹੁਣ ਆਪਾਂ ਨੇ ਜਿਹੜੀ ਇਹਦੇ ਵਿੱਚ ਅਗਲੀ ਚੀਜ਼ ਪਾਉਣੀ ਆ ਉਹ ਤੁਹਾਨੂੰ ਦੱਸਦੇ ਆ। ਲਓ ਜੀ, ਆਪਾਂ ਨੇ ਨਾ ਦਹੀਂ ਪਾਉਣਾ ਆ ਇਹਦੇ ਵਿੱਚ, ਤੇ ਦਹੀਂ ਤੁਹਾਡਾ ਖੱਟਾ ਵੀ ਹੋਣਾ ਚਾਹੀਦਾ ਵੱਧ ਤੋਂ ਵੱਧ, ਚਾਹੇ ਜਿੰਨਾ ਮਰਜ਼ੀ ਖੱਟਾ ਹੋਵੇ। ਜੇ ਨਹੀਂ ਖੱਟਾ ਦਹੀਂ ਹੈਗਾ, ਤੁਸੀਂ ਇਹਦੇ ਵਿੱਚ ਤਾਜ਼ਾ ਦਹੀਂ ਵੀ ਪਾ ਸਕਦੇ ਹੋ। ਇਹਦੇ ਵਿੱਚ ਆਪਾਂ ਜੀ ਦੋ ਚਮਚੇ ਦਹੀਂ ਦੇ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਨਾ ਗੈਸ ਨੂੰ ਔਨ ਹੀ ਕਰਕੇ ਰੱਖਣਾ ਆ ਜੀ, ਬਿਲਕੁਲ ਥੋੜ੍ਹਾ ਜਿਹਾ ਸਲੋ ਰੱਖਣਾ ਆ, ਜ਼ਿਆਦਾ ਤੇਜ਼ ਨਹੀਂ ਰੱਖਣਾ ਹੈਗਾ। ਜਿਸ ਤਰੀਕੇ ਨਾਲ ਆਪਾਂ ਘਿਓ ਨੂੰ ਕਾੜਦੇ ਹੁੰਦੇ ਆ, ਉਸ ਤਰੀਕੇ ਨਾਲ ਇਹਨੂੰ ਜਦੋਂ ਆਪਣਾ ਇਹ ਦਹੀਂ ਜਿਹੜਾ ਵਿੱਚ ਪਾਇਆ ਆ, ਇਹਦੇ ਫੁੱਟ ਜਿਹੇ ਬਣ ਗਏ, ਜਿਵੇਂ ਆਪਣਾ ਇਹ ਕਹਿ ਸਕਦੇ ਹਾਂ ਆਪਾਂ, ਜਿਵੇਂ ਆਪਾਂ ਘਿਓ ਤਾਜ਼ਾ ਕਾੜਦੇ ਹਾਂ, ਤੇ ਉਸ ਤਰੀਕੇ ਨਾਲ ਜਦੋਂ ਇਹ ਕੜ ਗਿਆ ਵਿੱਚ ਦਹੀਂ, ਤੇ ਫਿਰ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਤੇ ਜਿਹੜੀ ਆਪਾਂ ਨੇ ਅਗਲੀ ਚੀਜ਼ ਪਾਉਣੀ ਆ ਉਹ ਵੀ ਤੁਹਾਨੂੰ ਦੱਸਦੇ ਹਾਂ। ਲਓ ਜੀ, ਆਪਣੀ ਅਗਲੀ ਚੀਜ਼ ਹੈਗੀ ਆ ਲੌਂਗ। ਆਪਾਂ ਨੇ ਲੌਂਗ ਲੈ ਲਏ ਚਾਰ ਪੰਜ, ਤੇ ਤੁਸੀਂ ਘਿਓ ਦੇ ਹਿਸਾਬ ਨਾਲ ਲੈ ਲੈਣੇ ਆ। ਤੇ ਹੁਣ ਇਹ ਵੀ ਆਪਾਂ ਵਿੱਚ ਐਡ ਕਰ ਦਾਂਗੇ। ਦੇਖੋ ਜੀ, ਇਹਨੂੰ ਤੁਸੀਂ ਜਿੰਨਾ ਮਰਜ਼ੀ ਲੰਮੇ ਸਮੇਂ ਤੱਕ ਘਿਓ ਨੂੰ ਦੇਸੀ ਨੂੰ ਰੱਖ ਸਕਦੇ ਹੋ, ਬਿਲਕੁਲ ਵੀ ਤੁਹਾਡੇ ਘਿਓ ਦੇ ਵਿੱਚੋਂ ਸਮੈਲ ਨਹੀਂ ਆਊਗੀ।
ਤੁਸੀਂ ਇਹ ਨਹੀਂ ਸੋਚਣਾ ਜੀ ਆਪਾਂ ਨੇ ਇਹਦੇ ਵਿੱਚ ਦਹੀਂ ਪਾਤਾ ਤੇ ਆਪਣਾ ਇਹ ਘਿਓ ਮਤਲਬ ਖਰਾਬ ਹੋ ਜਾਊ, ਬਿਲਕੁਲ ਖਰਾਬ ਨਹੀਂ ਹੋਊਗਾ। ਜਦੋਂ ਆਪਾਂ ਘਿਓ ਮੱਖਣੀ ਤੋਂ ਵੀ ਬਣਾਉਂਦੇ ਆ ਜੀ, ਉਹਦੇ ਵਿੱਚ ਵੀ ਆਪਣੀ ਲੱਸੀ ਦੀਆਂ ਛਿੱਦੀਆਂ ਹੁੰਦੀਆਂ ਨੇ ਤੇ ਦੇਖੋ ਜੀ ਉਹ ਆਪਣਾ ਘਿਓ ਕਿੰਨਾ ਵਧੀਆ ਕੜ ਕੇ ਹੋ ਜਾਂਦਾ। ਤੇ ਇਹ ਦੇਖੋ ਜੀ, ਜਿਹੜਾ ਆਪਾਂ ਨੇ ਵਿੱਚ ਇਹਦੇ ਦਹੀਂ ਐਡ ਕੀਤਾ ਆ, ਇਹਨੇ ਸਾਰੀ ਹੀ ਸਮੈਲ ਦੂਰ ਕਰ ਦੇਣੀ ਹੈ ਘਿਓ ਦੀ। ਬਿਲਕੁਲ ਤੁਹਾਡਾ ਇਹ ਦੇਸੀ ਘਿਓ ਤਾਜ਼ਾ ਬਣ ਜਾਣਾ। ਬਹੁਤ ਹੀ ਸੌਖਾ ਤਰੀਕਾ ਹੈ ਜੀ। ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਦੇਖੋ ਜੀ, ਆਪਣਾ ਜਿਹੜਾ ਹੈ ਕਿ ਉਹ ਬਿਲਕੁਲ ਕੜ ਰਿਹਾ ਆ, ਇਹਦੇ ਵਿੱਚੋਂ ਇੰਨੀ ਵਧੀਆ ਖੁਸ਼ਬੂ ਆ ਰਹੀ ਆ। ਤੇ ਤੁਸੀਂ ਇਹ ਨਾ ਸੋਚਿਓ ਵੀ ਲੌਂਗਾਂ ਦੀ ਸਮੈਲ ਆਊਗੀ ਬਾਅਦ ਵਿੱਚ, ਤੇ ਤੁਸੀਂ ਇਹਨੂੰ ਬਿਲਕੁਲ ਹੀ ਠੰਡਾ ਕਰਕੇ ਹੀ ਕਿਸੇ ਡੱਬੇ ਦੇ ਵਿੱਚ ਪਾਉਣਾ ਆ। ਤੇ ਫਿਰ ਦੇਖੋ ਜੀ, ਇਹਦੀ ਸਮੈਲ ਬਿਲਕੁਲ ਹੀ ਖਤਮ ਹੋ ਜਾਣੀ ਆ ਲੌਂਗ ਦੀ ਵੀ। ਤੇ ਜਿਹੜੇ ਆਪਾਂ ਨੇ ਦੇਖੋ ਦਹੀਂ ਦੀ ਤਾਂ ਇਹਦੇ ਵਿੱਚ ਆਉਣੀ ਨਹੀਂ ਸਮੈਲ ਹੈਗੀ, ਕਿਉਂਕਿ ਆਪਣਾ ਘਿਓ ਬਿਲਕੁਲ ਹੀ ਕੜ ਗਿਆ। ਦੇਖੋ ਜੀ, ਹਜੇ ਆਪਣਾ ਤੁਸੀਂ ਦੇਖ ਸਕਦੇ ਹੋ ਦਹੀਂ ਬਿਲਕੁਲ ਕੱਚਾ ਆ। ਜਦੋਂ ਇਹ ਬਰਾਊਨ ਕਲਰ ਦਾ ਹੋ ਗਿਆ, ਫਿਰ ਆਪਾਂ ਗੈਸ ਬੰਦ ਕਰ ਦਾਂਗੇ। ਜਿਹੜਾ ਆਪਾਂ ਨੇ ਜੀ ਇਹਦੇ ਵਿੱਚ ਦਹੀਂ ਪਾਇਆ ਸੀਗਾ, ਦੇਖੋ ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਬਰਾਊਨ ਕਲਰ ਦਾ ਹੋ ਗਿਆ ਆ ਦੇਖੋ। ਤੇ ਹੁਣ ਆਪਾਂ ਨੇ ਗੈਸ ਨੂੰ ਬੰਦ ਕਰਤਾ ਤੇ ਹੁਣ ਆਪਾਂ ਕਿਸੇ ਪਹਿਲਾਂ ਸਟੀਲ ਦੇ ਬਰਤਨ ਦੇ ਵਿੱਚ ਪਾ ਲਾਂਗੇ ਇਹਨੂੰ। ਠੰਡਾ ਹੋਣ ਦੀ ਇਹਦੀ ਵੇਟ ਕਰਦੇ ਹਾਂ ਤੇ ਫਿਰ ਹੀ ਆਪਾਂ ਇਹਨੂੰ ਕਿਸੇ ਕੰਚ ਦੇ ਬਰਤਨ ਦੇ ਵਿੱਚ ਪਾਵਾਂਗੇ। ਬਿਲਕੁਲ ਠੰਡਾ ਹੋਇਆ ਤੁਸੀਂ ਕਿਸੇ ਕੰਚ ਦੇ ਬਰਤਨ ਦੇ ਵਿੱਚ ਪਾਉਣਾ। ਲੋ ਜੀ, ਆਪਾਂ ਇੱਥੇ ਸਟੀਲ ਦੀ ਇੱਕ ਜਾਲੀ ਲੈ ਲਈ ਤੇ ਹੁਣ ਆਪਾਂ ਸਟੀਲ ਦੇ ਕੌਲੇ ਵਿੱਚ ਇਹਨੂੰ ਸਾਰੇ ਘਿਓ ਨੂੰ ਪਾ ਲੈਂਦੇ ਹਾਂ ਤੇ ਫਿਰ ਆਪਾਂ ਠੰਡਾ ਹੋਇਆ ਹੀ ਇਹਨੂੰ ਕਿਸੇ ਡੱਬੇ ਦੇ ਵਿੱਚ ਸਟੋਰ ਕਰਾਂਗੇ, ਬਿਲਕੁਲ ਜਦੋਂ ਠੰਡਾ ਹੋ ਗਿਆ। ਜਿਹੜਾ ਆਪਾਂ ਨੇ ਜੀ ਵਿੱਚ ਇਹਦੇ ਦਹੀਂ ਪਾਇਆ ਸੀਗਾ, ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਆਪਣਾ ਦਹੀਂ ਬਿਲ ਇਹਦੇ ਵਿੱਚ ਕੜ ਗਿਆ। ਜਦੋਂ ਬਿਲਕੁਲ ਦੇਖੋ ਜੀ ਦਹੀਂ ਆਪਣਾ ਇਸ ਤਰੀਕੇ ਦਾ ਬਰਾਊਨ ਕਲਰ ਦਾ, ਬਲੈਕ ਕਲਰ ਦਾ ਹੋ ਗਿਆ, ਤੇ ਉਹ ਉਦੋਂ ਤੁਸੀਂ ਗੈਸ ਨੂੰ ਬੰਦ ਕਰਨਾ ਤੇ ਵਿੱਚ ਦਹੀਂ ਇਹਦੇ ਕੱਚਾ ਨਹੀਂ ਰਹਿਣ ਦੇਣਾ ਹੈਗਾ ਘਿਓ ਦੇ। ਆਪਣੇ ਦੇਸੀ ਘਿਓ ਦੇ ਵਿੱਚੋਂ ਜਿਹੜੀ ਸਮੈਲ ਆ ਰਹੀ ਸੀ ਉਹ ਬਿਲਕੁਲ ਹੋ ਗਈ ਖਤਮ। ਤੇ ਹੁਣ ਆਪਾਂ ਜੀ ਇਹਨੂੰ ਕਿਸੇ ਵੀ ਬਰਤਨ ਦੇ ਵਿੱਚ ਪਾਵਾਂਗੇ ਤੇ ਠੰਡਾ ਹੋਇਆ ਹੀ ਪਾਵਾਂਗੇ, ਤੇ ਤੁਸੀਂ ਗਰਮ ਨਹੀਂ ਪਾਉਣਾ ਹੈਗਾ। ਤੇ ਗਰਮ ਕਈ ਵਾਰੀ ਆਪਾਂ ਜਦੋਂ ਪਾ ਦਿੰਦੇ ਹਾਂ, ਉਹਨੂੰ ਹਵਾ ਨਹੀਂ ਲੱਗਦੀ ਹੈਗੀ, ਫਿਰ ਵੀ ਜ਼ਿਆਦਾ ਸਮੈਲ ਆਉਣ ਲੱਗ ਜਾਂਦੀ ਹੈ ਆਪਣੇ ਘਿਓ ਦੇ ਵਿੱਚੋਂ। ਇਸ ਕਰਕੇ ਤੁਸੀਂ ਬਿਲਕੁਲ ਠੰਡਾ ਕਰਕੇ ਹੀ ਕਿਸੇ ਕੰਚ ਦੇ ਬਰਤਨ ਵਿੱਚ ਪਾਉਣਾ ਵਾ, ਜੇ ਤੁਸੀਂ ਲੰਮੇ ਸਮੇਂ ਤੱਕ ਲਿਜਾਣਾ। ਜੇ ਤੁਸੀਂ ਜਲਦੀ ਇਹਨੂੰ ਘਿਓ ਨੂੰ ਵਰਤਣਾ ਹੈ ਤਾਂ ਫਿਰ ਤੁਸੀਂ ਸਟੀਲ ਦੇ ਬਰਤਨ ਦੇ ਵਿੱਚ ਵੀ ਪਾ ਸਕਦੇ ਹੋ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।